ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਰਾਜੀ ਖੁਸ਼ੀ ਹੀ ਰੱਖਣ। ਅੱਜ ਅੱਜ ਤੁਹਾਡੇ ਨਾਲ ਆਪਾਂ ਟ੍ਰਿਕਸ ਵੀਡੀਓ ਸ਼ੇਅਰ ਕਰਨ ਜਾ ਰਹੇ ਹਾਂ ਤੇ ਆਪਾਂ ਆਪਣੀ ਅਲਮੀਰਾ ਨੂੰ ਜਿਹੜੀ ਵਧੀਆ ਸਪੇਸ ਜਿਹੜੀ ਆਪਾਂ ਬਣਾ ਸਕਦੇ ਹਾਂ, ਜਾਂ ਆਪਾਂ ਹੋਰ ਵੀ ਜਿਵੇਂ ਹੁਣ ਆਪਾਂ ਸਰਦੀਆਂ ਆਉਣ ਵਾਲੀਆਂ ਨੇ ਹਨਾ, ਸਰ ਸੌਰੀ ਗਰਮੀਆਂ ਆਉਣ ਵਾਲੀ, ਆਪਾਂ ਸਰਦੀਆਂ ਦੇ ਕੱਪੜੇ ਅਰੇਂਜ ਕਰਨੇ ਨੇ ਨਾ, ਜੇ ਕੋਈ ਬੈੱਡ 'ਚ ਕਰਦਾ, ਕੋਈ ਸੂਟਕੇਸ 'ਚ ਕਰਦਾ, ਕੋਈ ਹਨਾ ਪੇਟੀਆਂ ਵਗੈਰਾ 'ਚ ਨਾ, ਸਾਰਿਆਂ ਨੇ ਆਪਣੇ ਆਪਣੇ ਰੱਖਣੇ ਨੇ ਹਰ ਤਰੀਕੇ ਦੇ ਨਾਲ। ਤੇ ਆਪਾਂ ਤੁਹਾਨੂੰ ਦੱਸਾਂਗੇ ਵੀ ਤੁਸੀਂ ਕਿਵੇਂ ਫੋਲਡ ਕਰਕੇ ਰੱਖ ਸਕਦੇ ਹੋ। ਜਿਵੇਂ ਕਈ ਭੈਣਾਂ ਦੇ ਘਰ ਦੇ ਵਿੱਚ ਘੱਟ ਸਪੇਸ ਹੁੰਦੀ ਆ ਹਨਾ ਇਹ ਚੀਜ਼ ਦੀ, ਤੇ ਤੁਸੀਂ ਘੱਟ ਸਪੇਸ ਦੇ ਵਿੱਚ ਕਿਸ ਤਰ੍ਹਾਂ ਵਧੀਆ ਤਰੀਕੇ ਨਾਲ ਰੱਖ ਸਕਦੇ ਆ। ਹਾਂਜੀ, ਆਪਾਂ ਤੁਹਾਡੇ ਨਾਲ ਬਹੁਤੀਆਂ ਗੱਲਾਂ ਨਹੀਂ ਮਾਰਦੇ ਹੈਗੇ, ਅੱਜ ਤੁਹਾਨੂੰ ਆਪਾਂ ਦਿਖਾਉਂਦੇ ਆ। ਜਿਵੇਂ ਕਿ ਹੁਣ ਮੇਰੀਆਂ ਭੈਣਾਂ ਹਨਾ ਜੀਨ ਵਗੈਰਾ ਹਨਾ ਰੱਖਦੀਆਂ ਨੇ, ਨਾਰਮਲ ਜਿਹੜੀ ਆਪਾਂ ਤੈਅ ਕਰਦੇ ਆ, ਉਹ ਨਾਰਮਲ ਤਰੀਕੇ ਨਾਲ ਆਪਾਂ ਤੈਅ ਜਿਹੜੀ ਆਪਾਂ ਕਰਦੇ ਆ, ਇਸ ਤਰੀਕੇ ਨਾਲ ਆਪਾਂ ਕਰਕੇ ਰੱਖ ਦਿੰਨੇ ਆ ਹਨਾ। ਤੇ ਇਹ ਜਦੋਂ ਆਪਾਂ ਕੱਪੜਾ ਕੱਢਣ ਲੱਗਦੇ ਆ, ਸਾਰੀ ਬਿਖਰ ਜਾਂਦੀ ਆ। ਅੱਜ ਤੁਹਾਨੂੰ ਦੱਸਾਂਗੇ ਵੀ ਜਿਹੜੀ ਆਪਾਂ ਜੀਨ ਆ ਉਹਨੂੰ ਕਿਸ ਤਰੀਕੇ ਦੇ ਨਾਲ ਤੈਅ ਕਰ ਸਕਦੇ ਆ। ਜੀਨ ਨੂੰ ਆਪਾਂ ਨੇ ਇਸ ਤਰੀਕੇ ਦੇ ਨਾਲ ਰੱਖ ਲੈਣਾ, ਇਸ ਤਰੀਕੇ ਨਾਲ ਇਹਨੂੰ ਫੋਲਡ ਕਰ ਲੈਣਾ। ਇਸ ਤਰੀਕੇ ਨਾਲ ਇਹਨੂੰ ਫੋਲਡ ਕਰ ਲੈਣਾ। ਉਸ ਤੋਂ ਬਾਅਦ ਜਿਹੜੀ ਇਹਨੂੰ ਇੱਧਰਲੀ ਸਾਈਡ ਨੂੰ ਆਪਾਂ ਨੇ ਫੋਲਡ ਕਰ ਦੇਣਾ। ਉਸ ਤੋਂ ਬਾਅਦ ਜਿਹੜੀ ਜੀਨ ਆਪਾਂ ਫੇਰ ਫੋਲਡ ਕਰ ਲੈਣੀ ਆ। ਉਸ ਤੋਂ ਬਾਅਦ ਫਿਰ ਆਪਾਂ ਨੇ ਇਦਾਂ ਫੋਲਡ ਕਰ ਲੈਣਾ। ਇਸ ਤਰੀਕੇ ਨਾਲ ਇਹਨੂੰ ਇੱਥੇ ਪੈਕ ਕਰ ਦੇਣਾ। ਲਓ ਜੀ, ਇਹ ਜੀਨ ਆਪਾਂ ਜੇ ਕਿਤੇ ਜਾਣਾ ਜਾਂ ਸੂਟਕੇਸ ਵਗੈਰਾ 'ਚ ਰੱਖਣੀ ਆ, ਇਹ ਕਿਧਰੇ ਨੂੰ ਵੀ ਹਿੱਲੂਗੀ ਨਹੀਂ। ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਫੋਲਡ ਕਰਕੇ ਰੱਖ ਸਕਦੇ ਹਾਂ। ਉਸ ਤੋਂ ਬਾਅਦ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਜਿਹੜੇ ਫਲਫੀ ਕੋਟ ਨੇ ਹਨਾ, ਇਹ ਬਹੁਤ ਜਗ੍ਹਾ ਸਪੇਸ ਆ ਜਿਹੜੀ ਬਹੁਤ ਜ਼ਿਆਦਾ ਲੈਂਦੇ ਆ। ਇਹਨਾਂ ਨੂੰ ਵੀ ਆਪਾਂ ਬਹੁਤ ਸਹੀ ਤਰੀਕੇ ਦੇ ਨਾਲ ਜਿਹੜਾ ਆਪਾਂ ਰੱਖਾਂਗੇ। ਇਹਨੂੰ ਆਪਾਂ ਨੇ ਇਸ ਤਰੀਕੇ ਨਾਲ ਫੋਲਡ ਕਰ ਲੈਣਾ। ਇਹਨੂੰ ਆਪਾਂ ਹਾਫ ਫੋਲਡ ਕਰ ਲੈਣਾ। ਜਿਹੜੇ ਆਪਣੀ ਇਹਨੂੰ ਹਾਫ ਫੋਲਡ ਕਰਕੇ ਇਹਦੀਆਂ ਬਾਜੂਆਂ ਜਿਹੜੀਆਂ ਇਹਦੇ ਵਿੱਚ ਆਪਾਂ ਨੇ ਫਿਕਸ ਕਰ ਦੇਣੀਆਂ। ਉਸ ਤੋਂ ਬਾਅਦ ਜੀ ਆਪਾਂ ਨੇ ਇੱਥੇ ਤੋਂ ਇਹਨੂੰ ਫੋਲਡ ਕਰਕੇ ਜਿਹੜਾ ਆਪਾਂ ਫੋਲਡ, ਦੇਖੋ ਜੀ ਸਹੀ ਤਰੀਕੇ ਨਾਲ ਦੇਖੋ ਤੁਸੀਂ, ਇਹਦੀਆਂ ਆਪਾਂ ਬਾਜੂਆਂ ਜਿਹੜੀਆਂ ਫੋਲਡ ਕਰ ਲਈਆਂ। ਉਸ ਤੋਂ ਬਾਅਦ ਫਿਰ ਆਪਾਂ ਨੇ ਇੱਥੇ ਇਹਨੂੰ ਫੋਲਡ ਕਰਕੇ ਇਹਨੂੰ ਸਹੀ ਤਰੀਕੇ ਦੇ ਨਾਲ ਇਹਦੇ ਵਿੱਚ ਫਿਕਸ ਕਰ ਦੇਣਾ। ਲਓ ਜੀ, ਇਹ ਵੀ ਤੁਸੀਂ ਜਿਵੇਂ ਨਹੀਂ ਖੁੱਲ ਜਾਂਦੇ ਨੇ, ਠੀਕ ਆ ਜੀ। ਇਹਨੂੰ ਵੀ ਤੁਸੀਂ ਵਧੀਆ ਤਰੀਕੇ ਦੇ ਨਾਲ ਤਰੀਕੇ ਨਾਲ ਅਰੇਂਜ ਕਰਕੇ ਰੱਖ ਸਕਦੇ ਹੋ। ਇਹ ਬਿਲਕੁਲ ਵੀ ਇੱਧਰ ਉੱਧਰ ਨਹੀਂ ਗਿਰੇਗਾ ਤੇ ਜਗ੍ਹਾ ਜਿਹੜੀ ਬਹੁਤ ਘੱਟ ਘੇਰੂਗਾ ਤੇ ਇਹ ਬਿਖਰੂਗਾ ਵੀ ਨਹੀਂ, ਹਨਾ, ਬਾਕੀ ਕੱਪੜਿਆਂ ਨੂੰ ਵੀ ਨਹੀਂ ਬਿਖੇਰੂਗਾ। ਇਹਨੂੰ ਵੀ ਆਪਾਂ ਇੱਦਾਂ ਰੱਖ ਸਕਦੇ ਹਾਂ। ਉਸ ਤੋਂ ਬਾਅਦ ਹੈ ਜੀ ਆਪਣੇ ਸੂਟ ਸਰਦੀਆਂ ਵਾਲੇ। ਹਰ ਭੈਣਾਂ ਦੀ ਪ੍ਰੋਬਲਮ ਹੁੰਦੀ ਆ, ਕਿਸੇ ਦਾ ਫਿਰ ਕਈ ਵਾਰ ਆਪਾਂ ਰੱਖ ਕੇ ਭੁੱਲ ਜਾਂਦੇ ਹਾਂ ਦੁਪੱਟਾ, ਕਿਸੇ ਦਾ ਰੱਖ ਕੇ ਭੁੱਲ ਜਾਂਦੇ ਹਾਂ ਕਮੀਜ਼, ਕਿਸੇ ਦੇ ਆਪਾਂ ਭੁੱਲ ਜਾਂਦੇ ਹਾਂ ਸਲਵਾਰ ਵਗੈਰਾ, ਹਨਾ, ਪਲਾਜ਼ੋ ਵਗੈਰਾ। ਇਹ ਸੂਟ ਨੂੰ ਆਪਾਂ ਸਾਰੀ ਚੀਜ਼ ਨੂੰ ਆਪਾਂ ਇਕੱਠੀ ਰੱਖ ਸਕਦੇ ਹਾਂ, ਬਟ ਮੇਰਾ ਇਹਦੇ ਨਾਲ ਕੋਈ ਸ਼ਾਲ ਵਗੈਰਾ ਨਹੀਂ ਹੈਗਾ, ਤਾਂ ਕਰਕੇ ਥੋੜਾ ਜਿਹਾ ਹੋਊਗਾ ਸਰ। ਜਿਵੇਂ ਕਿ ਦੇਖੋ ਜੀ, ਇਹਨੂੰ ਆਪਾਂ ਨੇ ਫੋਲਡ ਕਰ ਲੈਣਾ, ਇਹਨੂੰ ਆਪਾਂ ਇੰਨਾ ਫੋਲਡ ਕਰ ਲੈਣਾ, ਚੰਗੀ ਤਰ੍ਹਾਂ ਫੋਲਡ ਕਰਨਾ ਹੈ ਤਾਂ ਜੋ ਆਪਾਂ ਨੂੰ ਕੋਈ ਦਿੱਕਤ ਨਾ ਆਵੇ ਬਾਅਦ ਵਿੱਚ। ਦੇਖੋ ਜੀ, ਫਿਰ ਇਹਨੂੰ ਇਸ ਤਰ੍ਹਾਂ ਫੋਲਡ ਕਰ ਦੇਣਾ, ਇਹਦੀਆਂ ਬਾਜੂ ਫੋਲਡ ਕਰ ਦੇਣੀ ਆ। ਜਿਹੜਾ ਆਪਣਾ ਪਲਾਜ਼ੋ ਆ, ਇਹਦੀ ਲੈਂਥ ਦੇਖ ਲੈਣੀ ਆ ਆਪਾਂ ਨੇ ਵੀ ਕਿੰਨੀ ਕੁ ਰਹਿ ਗਈ, ਉਸ ਹਿਸਾਬ ਨਾਲ ਆਪਾਂ ਨੇ ਇਹ ਪਲਾਜ਼ੋ ਤੇ ਇਸ ਦੇ ਉੱਪਰ ਤੁਸੀਂ ਸਲਵਾਰ ਸੂਟ ਜਿਹੜੇ ਦੁਪੱਟਿਆਂ ਵਾਲੇ ਆ, ਇੰਨਾ ਹੀ ਦੁਪੱਟਾ ਆਪਣਾ ਫੋਲਡ ਕਰਕੇ ਇਹਦੇ ਉੱਤੇ ਰੱਖ ਦੇਣਾ। ਉਸ ਤੋਂ ਬਾਅਦ ਜੀ ਇਹਨੂੰ ਇੱਕ ਵਾਰ ਇੱਦਾਂ ਫੋਲਡ ਕਰਨਾ, ਸੈਕਿੰਡ ਟਾਈਮ ਇੱਕ ਵਾਰ ਇੱਦਾਂ ਫੋਲਡ ਕਰਨਾ, ਸੈਕਿੰਡ ਟਾਈਮ ਇਸ ਤਰ੍ਹਾਂ ਫੋਲਡ ਕਰਨਾ। ਤੇ ਜਿਹੜਾ ਇਹ ਵਾਲਾ ਫੋਲਡ ਆਪਾਂ ਕੀਤਾ ਸੀਗਾ, ਦੇਖੋ ਜੀ, ਜਿਹੜਾ ਸੂਟ ਆਪਣਾ ਇਹ ਅੱਛੇ ਤਰੀਕੇ ਨਾਲ ਫੋਲਡ ਹੋ ਗਿਆ। ਇਹ ਵੀ ਆਪਣਾ ਸੂਟ ਆ ਜਿਹੜਾ ਜਿਵੇਂ ਮਰਜ਼ੀ ਲਓ, ਇੱਧਰ ਉੱਧਰ ਨੂੰ ਸਿੱਟ ਲਓ, ਇਹ ਵੀ ਬਿਖਰੂਗਾ ਨਹੀਂ। ਇਹਨੂੰ ਵੀ ਤੁਸੀਂ ਅਲਮੀਰਾ ਦੇ ਵਿੱਚ ਬਿਲਕੁਲ ਸਹੀ ਤਰੀਕੇ ਦੇ ਨਾਲ ਥੋੜੀ ਜਿਹੀ ਜਗ੍ਹਾ ਦੇ ਵਿੱਚ ਸੈੱਟ ਕਰਕੇ ਰੱਖ ਸਕਦੇ ਹੋ।
ਤੇ ਜ਼ਿਆਦਾ ਆਪਣਾ ਖਲਾਰਾ ਵੀ ਨਹੀਂ ਪਊਗਾ ਤੇ ਜਿਹੜੀ ਆਪਣੀ ਅਲਮੀਰਾ ਵਗੈਰਾ ਉਹ ਵੀ ਆਪਣੀ ਵਧੀਆ ਤਰੀਕੇ ਨਾਲ ਹਨਾ ਸੋਹਣੀ ਲੱਗੂਗੀ ਹਨਾ। ਫਿਰ ਆਏਂ ਨਹੀਂ ਹੋਊਗਾ ਵੀ ਆਹ ਕੱਪੜਾ ਉੱਥੇ ਪਿਆ, ਆਹ ਕੱਪੜਾ ਉੱਥੇ ਪਿਆ ਹਨਾ। ਜਾਂ ਆਪਣਾ ਹਨਾ ਆਪਾਂ ਸੂਟ ਕੇਸ ਵਗੈਰਾ 'ਚ ਰੱਖੋਗੇ, ਆਪਾਂ ਨੂੰ ਇਹ ਨਹੀਂ ਟੈਨਸ਼ਨ ਹੋਊਗੀ ਵੀ ਆਪਾਂ ਨੇ ਸਲਵਾਰ ਰੱਖਣੀ ਹੈ, ਫਿਰ ਉੱਪਰ ਤੋਂ ਉੱਪਰ ਕੱਪੜੇ ਕਿੰਨੇ ਰੱਖਣੇ। ਤੁਸੀਂ ਇਸ ਤਰੀਕੇ ਦੇ ਨਾਲ ਕੱਪੜੇ ਆਪਣੇ ਪੈਕਿੰਗ ਕਰਕੇ ਜਿਹੜੇ ਅਲੱਗ-ਅਲੱਗ ਉਹਦੇ 'ਚ ਰੱਖ ਸਕਦੇ ਹੋ ਤੇ ਤੁਹਾਨੂੰ ਫਿਰ ਇਹ ਲੱਭਣ 'ਚ ਵੀ ਆਸਾਨੀ ਰਹੂਗੀ ਹਨਾ। ਕੋਈ ਤੁਹਾਡਾ ਇਹ ਨਹੀਂ ਹੋਊਗਾ ਵੀ ਕਮੀਜ਼ ਕਿਤੇ ਚਲੇ ਗਿਆ ਜਾਂ ਕਿਤੇ ਸਲਵਾਰ ਚਲੇ ਗਈ। ਇਹ ਆ ਜੀ ਆਪਣੀਆਂ ਅੱਜ ਤਿੰਨ ਟ੍ਰਿਕਸ ਜਿਹੜੀਆਂ ਆਪਾਂ ਨੇ ਤੁਹਾਨੂੰ ਸ਼ੇਅਰ ਕੀਤੀਆਂ ਤੁਹਾਡੇ ਨਾਲ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਮਿਲਾਂਗੇ ਤੁਹਾਨੂੰ ਕਿਸੇ ਨੈਕਸਟ ਵੀਡੀਓ ਵਿੱਚ। ਓਕੇ ਜੀ, bye bye, take care, bye bye.